ਹੈਲੋ ਜੀ, ਅੱਜ ਅਸੀਂ ਬਣਾਉਣ ਜਾ ਰਹੇ ਹਾਂ ਲੱਛਾ ਪਰਾਂਠਾ ਕੁਛ ਬੇਸਿਕ ਇੰਗਰੀਡੀਐਂਟਸ ਦੇ ਨਾਲ। ਇਹਨੂੰ ਅਸੀਂ ਦੋ ਤਰੀਕੇ ਨਾਲ ਬਣਾਵਾਂਗੇ। ਸਭ ਤੋਂ ਪਹਿਲਾਂ ਅਸੀਂ ਇੱਕ ਆਟੇ ਦਾ ਪੇੜਾ ਲੈ ਲਵਾਂਗੇ ਅਤੇ ਉਹਨੂੰ ਰੋਟੀ ਦੇ ਵਾਂਗ ਵੇਲ ਲਵਾਂਗੇ। ਫਿਰ ਅਸੀਂ ਇੱਕ ਨਾਈਫ ਦੀ ਹੈਲਪ ਨਾਲ ਉਹਦੇ ਵਿੱਚ ਇੱਕ ਛੋਟੇ ਛੋਟੇ ਕੱਟਸ ਕਰ ਲਵਾਂਗੇ ਅਤੇ ਜਿੰਨੇ ਹੋ ਸਕਣ ਜ਼ਿਆਦਾ ਕੱਟਸ ਲਗਾਇਓ। ਫਿਰ ਉੱਤੇ ਸਪ੍ਰਿੰਕਲ ਕਰਾਂਗੇ ਦੇਸੀ ਘਿਓ, ਨਮਕ ਅਤੇ ਤੁਸੀਂ ਆਪਣੇ ਬੇਸਿਕ ਇੰਗਰੀਡੀਐਂਟ ਜਿਵੇਂ ਚਿੱਲੀ ਹੋ ਗਈ, ਗਰਮ ਮਸਾਲਾ ਐਡ ਕਰੋ ਅਤੇ ਜੇ ਤੁਸੀਂ ਚਾਹੋ ਅਜਵਾਇਨ ਵੀ ਐਡ ਕਰ ਸਕਦੇ ਹੋ, ਮੈਂ ਨਹੀਂ ਐਡ ਕੀਤੀ। ਉਸ ਤੋਂ ਬਾਅਦ ਉੱਤੇ ਸਪਰੈਡ ਕਰਾਂਗੇ ਥੋੜ੍ਹਾ ਸੁੱਕਾ ਆਟਾ, ਫਿਰ ਇਹਨੂੰ ਚੰਗੀ ਤਰ੍ਹਾਂ ਫੈਲਾ ਲਵਾਂਗੇ ਉੱਪਰ। ਫਿਰ ਅਸੀਂ ਦੇਸੀ ਘਿਓ ਥੋੜ੍ਹਾ ਜਿਹਾ ਹੋਰ ਪਾ ਲਵਾਂਗੇ। ਉਸ ਤੋਂ ਬਾਅਦ ਅਸੀਂ ਇਹਨੂੰ ਹੌਲੀ ਹੌਲੀ ਹਲਕੇ ਹਲਕੇ ਹੱਥਾਂ ਨਾਲ ਇਕੱਠਾ ਕਰਾਂਗੇ। ਫਿਰ ਇਸ ਨੂੰ ਇੱਕ ਗੋਲ ਰਾਊਂਡ ਸ਼ੇਪ ਦੇ ਦੇਵਾਂਗੇ। ਵੀਡੀਓ ਨੂੰ ਧਿਆਨ ਨਾਲ ਵੇਖੋ, ਬਣਾਉਣਾ ਈਜ਼ੀ ਲੱਗੇਗਾ। ਇਸ ਇਸ ਨੂੰ ਅਸੀਂ ਗੋਲ ਰਾਊਂਡ ਸ਼ੇਪ ਦੇ ਦਿੱਤੀ ਹੈ ਪ੍ਰੋਪਰਲੀ। Then ਅਸੀਂ ਇਹਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਵੇਲ ਲਵਾਂਗੇ, ਜਿਵੇਂ ਕਿ ਰੋਟੀ ਵੇਲੀ ਦੀ ਹੈ। ਨਾ ਇਹਨੂੰ ਜ਼ਿਆਦਾ ਮੋਟਾ ਰੱਖਿਓ ਅਤੇ ਨਾ ਜ਼ਿਆਦਾ ਪਤਲਾ ਰੱਖਣਾ ਹੈ, ਕਿਉਂਕਿ ਜੇ ਪਤਲਾ ਰੱਖਾਂਗੇ ਫਿਰ ਉਹ ਸੁੱਕ ਜਾਏਗਾ। ਫਿਰ ਇਹਨੂੰ ਚੰਗੀ ਤਰ੍ਹਾਂ ਵੇਲ ਕੇ ਮੈਂ ਇੱਕ ਸਾਈਡ 'ਤੇ ਤਵਾ ਗਰਮ ਕਰਨ ਲਈ ਰੱਖ ਦਿੰਦੀ ਹਾਂ। ਉਸ ਤੋਂ ਬਾਅਦ ਮੈਂ ਰੋਟੀ ਨੂੰ ਤਵੇ ਉੱਪਰ ਪਾ ਦਿੰਦੀ ਹਾਂ। ਜਦੋਂ ਇਹ ਥੋੜ੍ਹੀ ਜਿਹੀ ਗੋਲਡਨ ਬਰਾਊਨ ਹੋ ਜਾਏ, ਮੈਂ ਇਹਦੀ ਸਾਈਡ ਚੇਂਜ ਕਰਾਂਗੀ। Then ਉਸ ਤੋਂ ਬਾਅਦ ਇਹਨੂੰ ਪ੍ਰੋਪਰਲੀ ਮੈਂ ਕੁੱਕ ਕਰਾਂਗੀ। Then ਮੈਂ ਚੰਗੀ ਤਰ੍ਹਾਂ ਦੋਨੋਂ ਸਾਈਡਸ 'ਤੇ ਪ੍ਰੋਪਰਲੀ ਓਇਲ ਲਗਾਵਾਂਗੀ। ਮੈਂ ਦੇਸੀ ਘਿਓ ਯੂਜ਼ ਕਰ ਰਹੀ ਹਾਂ, ਤੁਸੀਂ ਚਾਹੋ ਤਾਂ ਤੁਸੀਂ ਆਪਣੀ ਚੋਇਸ ਦਾ ਕੋਈ ਵੀ ਤੇਲ ਲਗਾ ਸਕਦੇ ਹੋ। ਅਤੇ ਤੁਸੀਂ ਧਿਆਨ ਨਾਲ ਵੇਖੋ, ਇਹਦੇ ਹਰ ਇੱਕ ਲੱਛੇ ਵਿਜ਼ੀਬਲੀ ਤੁਹਾਨੂੰ ਸ਼ੋਅ ਹੋ ਰਹੇ ਆ ਕਿ ਇਹ ਪ੍ਰੋਪਰਲੀ ਖੁੱਲ੍ਹੇ ਹੋਏ ਆ। ਹੁਣ ਮੈਂ ਦੂਸਰੀ ਟੈਕਨੀਕ ਦੇ ਨਾਲ ਇੱਕ ਬਣਾਉਂਗੀ ਪਰਾਂਠਾ। ਜਿਵੇਂ ਅਸੀਂ ਇੱਕ ਪੱਖੀ ਬਣਾਈ ਦੀ ਹੈ ਫੋਲਡ ਕਰਕੇ ਅੱਗੇ ਪਿੱਛੇ, ਸੇਮ ਐਜ਼ it is ਅਸੀਂ ਆਟੇ ਨੂੰ ਕਰ ਲਵਾਂਗੇ। ਫਿਰ ਇਹਦੇ ਵਿੱਚ ਇੱਕ ਗੋਲ ਕਰਕੇ ਪੇੜਾ ਬਣਾ ਲਵਾਂਗੇ ਅਤੇ ਆਰਾਮ ਨਾਲ ਇੱਥੇ ਦੇਸੀ ਘਿਓ ਪਾ ਕੇ, ਜੇ ਤੁਸੀਂ ਚਾਹੋ ਇੱਥੇ ਵੀ ਬੇਸਿਕ ਮਸਾਲੇ ਐਡ ਕਰ ਸਕਦੇ ਹੋ, ਮੈਂ ਇੱਥੇ ਨਹੀਂ ਕੀਤੇ। ਅਤੇ ਫਿਰ ਅਸੀਂ ਇਹਨੂੰ ਹਲਕੇ ਹੱਥਾਂ ਨਾਲ ਵੇਲ ਲਵਾਂਗੇ ਚੰਗੀ ਤਰ੍ਹਾਂ ਪ੍ਰੈਸ ਕਰਕੇ ਅਤੇ ਇਹਨੂੰ ਰੋਟੀ ਦੇ ਆਕਾਰ ਵਾਂਗ ਵੱਡਾ ਕਰ ਲਵਾਂਗੇ ਅਤੇ ਇਹਨੂੰ ਵੀ ਤਵੇ ਉੱਪਰ ਪਾ ਦੇਵਾਂਗੇ ਅਤੇ ਇਹਨੂੰ ਸੇਮ ਪ੍ਰੋਸੈਸ ਨਾਲ ਚੰਗੀ ਤਰ੍ਹਾਂ ਸੇਕ ਲਵਾਂਗੇ, ਜਦੋਂ ਤੱਕ ਇਹ ਪ੍ਰੋਪਰਲੀ ਕੁੱਕ ਨਾ ਹੋ ਜਾਏ ਅਤੇ ਗੋਲਡਨ ਬਰਾਊਨ ਨਾ ਹੋ ਜਾਵੇ। ਫਿਰ ਇਸ ਨੂੰ ਆਪਾਂ ਦੇਸੀ ਘਿਓ ਦੇ ਨਾਲ ਕੋਟ ਕਰਾਂਗੇ ਦੋਵੇਂ ਪਾਸਿਓਂ ਅਤੇ ਸੇਮ ਐਜ਼ it is ਇਹਦੇ ਲੱਛੇ ਵੀ ਪ੍ਰੋਪਰਲੀ ਖੁੱਲ੍ਹਦੇ ਪਏ ਨੇ। ਅਤੇ ਇਹਨੂੰ ਚੰਗੀ ਤਰ੍ਹਾਂ ਪਕਾਉਣ ਤੋਂ ਬਾਅਦ ਜਦੋਂ ਇਹ ਪ੍ਰੋਪਰਲੀ ਕੁੱਕ ਹੋ ਜਾਏ, ਇਹਦੇ 'ਤੇ ਕਲਰ ਆ ਜਾਏ, ਅਤੇ ਇਹ ਹੈਗਾ ਹੈ ready to serve paratha with loaded desi ghee.
ਤੁਸੀਂ ਇਹਦਾ ਕਲਰ ਚੈੱਕ ਕਰ ਸਕਦੇ ਹੋ ਕਿ ਕਿੰਨਾ ਸੋਹਣਾ ਕਲਰ ਆਇਆ ਹੈ। ਮੈਂ ਨਾ ਜ਼ਿਆਦਾ ਇਹਨੂੰ ਮੋਟਾ ਰੱਖਿਆ ਹੈ ਤੇ ਨਾ ਹੀ ਜ਼ਿਆਦਾ ਪਤਲਾ ਹੈ। ਉੱਪਰ ਮੈਂ ਥੋੜ੍ਹਾ ਜਿਹਾ ਦੇਸੀ ਘੀ ਲਗਾਵਾਂਗੀ ਤੇ ਇਹ ਤਿਆਰ ਹੈ ਜੀ ਸਾਡਾ ਬਹੁਤ ਹੀ ਸਵਾਦਿਸ਼ਟ ਲੱਛਾ ਪਰਾਂਠਾ। ਤੇ ਇਹ ਵੇਖੋ, ਇਹਦੇ ਲੱਛੇ ਪ੍ਰੋਪਰਲੀ ਖੁੱਲ੍ਹੇ ਹੋਏ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤੇ ਇਸ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ।